नरेंद्र भाई मोदी जिंदाबाद! नरेंद्र भाई मोदी जिंदाबाद!
ਔਰ ਲੂਟ ਸੀ ਨਾ, ਉਹ ਅੱਜ ਖਤਮ ਹੋਈ ਹੈ ਔਰ ਸੱਚਾਈ ਦੀ ਜਿੱਤ ਹੋਈ ਹੈ।
11 ਸਾਲ ਬਾਅਦ ਦਿੱਲੀ ਨੂੰ ਇੱਕ ਬਹਿਰੂਪੀਏ ਤੋਂ, ਇੱਕ ਝੂਠੇ ਇਨਸਾਨ ਤੋਂ ਮੁਕਤੀ ਮਿਲੀ ਹੈ। ਬਹਿਰੂਪੀਆ ਬੇਨਕਾਬ ਹੋ ਗਿਆ ਔਰ ਦਿੱਲੀ ਦੇ ਵਿੱਚ ਭਾਜਪਾ ਨੇ ਨਰਿੰਦਰ ਭਾਈ ਮੋਦੀ, ਅਸੀਂ ਫਖਰ ਕਰਦੇ ਹਾਂ ਆਪਣੇ ਨੇਤਾ ਤੇ, ਜਿਹਨੇ ਪੂਰਾ ਇਲੈਕਸ਼ਨ ਆਪਣੇ ਮੋਢਿਆਂ ਤੇ ਲਿੱਤਾ, ਛਾਤੀ ਤਾਣ ਕੇ 70 ਸੀਟਾਂ ਤੇ ਖੜਾ ਹੋ ਗਿਆ ਕਿ ਮੋਦੀ ਹੈ तो मुमकिन है, हर कष्ट दूर होगा, हर गारंटी पूरा होगी। मोदी का होना ही गारंटी की गारंटी है। ਪੰਜਾਬ ਦੇਖੋ ਕਾਰਜਕਰਤਾ ਦਾ ਹਜੂਮ, ਹੁਣ ਪੰਜਾਬ ਚੱਲੇਗਾ ਭਾਜਪਾ ਦੇ ਨਾਲ। ਪੰਜਾਬ ਦੀ ਨੁਹਾਰ ਬਦਲਾਂਗੇ, ਪੰਜਾਬ ਨੂੰ ਫਿਰ ਤੋਂ ਹੱਸਦਾ, ਖੇਡਦਾ, ਨੱਚਦਾ ਪੰਜਾਬ ਬਣਾਵਾਂਗੇ।
ਅੱਜ ਸਾਰੇ ਭਾਰਤ ਦੇ ਵਿੱਚ ਬਹੁਤ ਹੀ ਖੁਸ਼ੀ ਦੀ ਲਹਿਰ ਹੈ। ਅੱਜ ਜਿਹੜੀ ਵਿਦਾਈ ਹੋਈ ਹੈ, ਲੁੱਟ ਜਿਹੜੇ ਕਰਨ ਵਾਲੇ ਬੰਦੇ ਜਿਹੜੇ ਆ ਦਿੱਲੀ ਦੇ ਵਿੱਚ, ਮਾਫੀਆ ਜਿਹੜੇ ਆ, ਸ਼ਰਾਬ ਮਾਫੀਆ, ਲੁਟੇਰੇ, ਉਹਨਾਂ ਨੂੰ ਲੋਕਾਂ ਨੇ ਭਜਾਇਆ ਹੈ ਦਿੱਲੀ ਦੇ ਵਿੱਚੋਂ। ਬੀਜੇਪੀ ਦੀ ਪ੍ਰਚੰਡ ਜਿੱਤ ਤੇ ਅੱਜ ਪੂਰਾ ਹਿੰਦੁਸਤਾਨ ਜਸ਼ਨ ਮਨਾ ਰਿਹਾ ਹੈ, ਲੱਡੂ ਵੰਡ ਰਹੇ ਹੈ, ਭੰਗੜੇ ਪੈ ਰਹੇ ਹੈ। ਸਾਰੇ ਪਾਸੇ ਤੁਸੀਂ ਦੇਖ ਲਓ, ਹਰ ਸ਼ਹਿਰ, ਹਰ ਚੌਂਕ ਚੌਰਾਹੇ ਦੇ ਵਿੱਚ ਅੱਜ ਲੱਡੂ ਤੇ ਢੋਲ ਵੱਜ ਰਹੇ ਨੇ। ਇਹਨੇ ਕਹਿੰਦਾ ਸਾਰੀ ਜਨਤਾ ਨੂੰ ਮੈਂ ਵਧਾਈ ਦਿੰਦਾ ਜਿਨ੍ਹਾਂ ਨੇ ਬੀਜੇਪੀ ਨੂੰ ਜਿਤਾਇਆ ਹੈ ਔਰ ਪੰਜਾਬ ਦੇ ਵਿੱਚ ਵੀ ਅੱਗੋਂ ਆਉਣ ਵਾਲਾ ਟਾਈਮ ਬੀਜੇਪੀ ਦਾ ਹੀ ਹੈ। ਬੀਜੇਪੀ।
ਜਿਹੜੇ ਬੀਜੇਪੀ ਦੇ ਕਾਰਜਕਰਤਾ, ਉਹਨਾਂ 'ਚ ਜੋਸ਼ ਭਰਿਆ ਇਸ ਇਲੈਕਸ਼ਨ ਨੇ?
ਬਹੁਤ ਬੜਾ ਜੋਸ਼ ਹੈ, ਬਹੁਤ। ਪੰਜਾਬ ਦੇ ਵਿੱਚ ਵੀ ਜੋਸ਼ ਜਿਹੜਾ ਅੱਜ ਕਾਰਜਕਰਤਾ ਦੇ ਵਿੱਚ ਬਹੁਤ ਜ਼ਿਆਦਾ ਆਇਆ ਹੋਇਆ ਹੈ। ਦਿੱਲੀ ਦੇ ਵਿੱਚ ਜਿੱਤ ਹੋਣ ਤੇ ਪ੍ਰਚੰਡ ਜਿੱਤ ਹੋਈ ਹੈ, ਬਹੁਤ ਵੱਡੀ ਜਿੱਤ ਹੋਈ ਹੈ।